ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਦਾ ਇੱਕ ਬਿਆਨ ਆਇਆ ਤੇ ਜਿਹੜਾ ਪੰਜਾਬ ਦਾ ਮੀਡੀਆ ਹੈ, ਖਾਸ ਕਰਕੇ ਪੰਜਾਬੀ ਮੀਡੀਆ ਤੇ ਜਾਂ ਨੈਸ਼ਨਲ ਮੀਡੀਆ, ਉਹਨੇ ਚਰਚਾਵਾਂ ਇਹ ਛੇੜੀਆਂ ਨੇ ਕਿ ਕੰਗਣਾ ਪੰਜਾਬ ਦੇ ਨਾਲ ਪੰਗੇ ਲੈਣੋਂ ਨਹੀਂ ਹਟਦੀ। ਉਹਦਾ ਬਿਆਨ ਕੀ ਹੈ? ਉਹ ਕਹਿੰਦੀ, ਹਿਮਾਚਲ ਦੇ ਵਿੱਚ ਖੜੀ ਹੈ ਮੰਡੀ, ਜਿੱਥੋਂ ਇਲੈਕਸ਼ਨ ਲੜੀ ਹੈ, ਕਹਿੰਦੀ ਹਿਮਾਚਲ ਦੇ ਨੌਜਵਾਨਾਂ ਨੂੰ, ਜੇ ਤੁਸੀਂ ਕਹਿੰਦੀ ਨਸ਼ਿਆਂ ਤੋਂ ਬਚਣਾ ਹੈ, ਆਪਣੇ ਪੈਰਾਂ ਤੇ ਖੜੇ ਹੋਣਾ ਹੈ, ਆਪਣੇ ਮਾਂ-ਪਿਓ ਦਾ ਨਾਂ ਰੋਸ਼ਨ ਕਰਨਾ, ਤੁਸੀਂ ਪੰਜਾਬੀਆਂ ਦਾ ਸਾਥ ਛੱਡ ਦਿਓ। ਉਹਨੇ ਕੀ ਕਿਹਾ? ਉਹ ਕਹਿਣ ਲਈ ਪੰਜਾਬੀ ਸਭ ਤੋਂ ਵੱਧ ਨਸ਼ਾ ਕਰਦੇ ਆ, ਨਸ਼ਾ ਵੇਚਦੇ ਆ, ਗੁੰਡਾਗਰਦੀ ਕਰਦੇ ਆ, ਔਰ ਇਹ ਸਬੂਤ ਨੇ। ਉਹਨੇ ਕਿਉਂ ਕਿਹਾ ਹਿਮਾਚਲ ਦੇ ਲੋਕਾਂ ਨੂੰ? ਕਿਉਂਕਿ ਸਾਡੇ ਪੰਜਾਬ ਦੇ ਲੋਕ ਬਦਫੈਲੀਆਂ ਕਰਨ ਵਾਸਤੇ ਹਿਮਾਚਲ ਜਾਂਦੇ ਨੇ, ਘੁੰਮਣ ਫਿਰਨ ਜਾਂਦੇ ਨੇ ਨਾ, ਉੱਥੇ ਸ਼ਰੇਆਮ ਇਹਨਾਂ ਦੇ ਕੋਲੋਂ ਕੁੜੀਆਂ ਫੜੀਆਂ ਗਈਆਂ। ਇਹ ਸੱਚਾਈ ਹੈ। ਸ਼ਰੇਆਮ ਇਹਨਾਂ ਦੇ ਕੋਲੋਂ ਗੱਡੀਆਂ ਦੇ ਵਿੱਚੋਂ ਡਰੱਗ ਫੜੀ ਗਈ, ਭੁੱਕੀ, ਅਫੀਮ ਸ਼ਰੇਆਮ ਫੜੀ ਗਈ ਇਹਨਾਂ ਦੇ ਕੋਲੋਂ। ਤੇ ਕੰਗਣਾ ਰਣੌਤ ਨੇ ਗਲਤ ਕੀ ਕੀਤਾ ਦੱਸੋ? ਤੁਹਾਡੇ ਲੀਡਰਾਂ ਵਾਂਗੂ ਗਦਾਰੀ ਥੋੜੀ ਕਰਦੀ ਆ ਉਹ। ਆ ਸਾਡੇ ਕਾਂਗਰਸੀਆਂ ਨੂੰ ਲੈ ਲਓ, ਅਕਾਲੀਆਂ ਨੂੰ ਲੈ ਲਓ ਜਾਂ ਝਾੜੂ ਵਾਲਿਆਂ ਨੂੰ ਲੈ ਲਓ, ਇਹ ਨਸ਼ੇ ਵਿਕਾ ਵੀ ਰਹੇ ਨੇ, ਨਸ਼ੇ ਆਪ ਵੀ ਖਾ ਰਹੇ ਨੇ। ਤੇ ਕੰਗਣਾ ਆਪਣੇ ਕਹਿ ਲਈਏ ਸੂਬੇ ਦੇ ਨਾਲ ਗਦਾਰੀ ਥੋੜਾ ਕਰਦੀ ਹੈ, ਉਹ ਤਾਂ ਆਪਣੇ ਯੂਥ ਨੂੰ ਬਚਾਉਣ ਦੀ ਗੱਲ ਕਰਦੀ ਆ। ਰੀਸ ਕਰੋ, ਜਿੱਦਾਂ ਉਹਨੇ ਬਿਆਨ ਦਿੱਤਾ ਹੈ ਕਿ ਤੁਸੀਂ ਨਸ਼ੇ ਵਾਲੇ ਦਾ ਸੰਗ ਨਾ ਕਰੋ। ਹੁਣ ਪੰਜਾਬੀ ਨਸ਼ਾ ਕਰਦੇ ਆ, ਇਹ 'ਚ ਕੋਈ ਸ਼ੱਕ ਹੈ? ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀਆਂ ਨੇ, ਕੋਈ ਸ਼ੱਕ ਹੈ ਇਹਦੇ ਵਿੱਚ? ਜੇ ਤੁਹਾਡੇ ਵਾਂਗੂ ਕਹਿੰਦੀ ਉਹ ਵੀ ਕੋਈ ਗੱਲ ਨਹੀਂ, ਚੱਕ ਦਿਓ ਫੱਟੇ, ਫਿਰ ਤੁਸੀਂ ਖੁਸ਼ ਸੀ। ਪੂਛ ਨੂੰ ਅੱਗ ਕਿਉਂ ਲੱਗੀ ਹੈ? ਜੇ ਕੋਈ ਚੰਗੀ ਸਟੇਟਮੈਂਟ ਦਿੰਦਾ ਹੈ, ਉਹਦੀ ਰੀਸ ਕਰੋ, ਵਿਰੋਧ ਨਾ ਕਰੋ। ਮੈਂ ਇਹ ਗੱਲ ਇੱਕ ਵਾਰ ਨਹੀਂ ਹਜ਼ਾਰ ਵਾਰ ਕਹਿਣਾ ਕਿ ਉਹਨੇ ਇਹ ਜਿਹੜਾ ਬਿਆਨ ਦਿੱਤਾ ਹੈ, ਬਹੁਤ ਵਧੀਆ ਦਿੱਤਾ ਹੈ ਆਪਣੇ ਸੂਬੇ ਦੇ ਲਈ। ਸਾਡੇ ਪੰਜਾਬ ਦੇ ਸੂਬੇ ਦਾ ਕੋਈ ਇਹੋ ਜਿਹਾ ਲੀਡਰ ਹੈਗਾ, ਕੋਈ ਐਮਪੀ ਹੋਵੇ, ਐਮਐਲਏ ਹੋਵੇ, ਕੋਈ ਮਿਨਿਸਟਰ ਹੋਵੇ, ਕਿਸੇ ਨੇ ਕਿਹਾ ਅੱਜ ਤੱਕ? ਜਾਂ ਤੁਸੀਂ ਇਹ ਦੱਸੋ, ਤੁਹਾਡੇ ਗੁਆਂਢ ਦੇ ਵਿੱਚ ਕੋਈ ਨਸ਼ੇੜੀ ਨੌਜਵਾਨ ਹੋਵੇ, ਤੁਸੀਂ ਆਪਣੇ ਬੱਚੇ ਨੂੰ ਕਹੋਗੇ ਵੀ ਤੂੰ ਇਹਦੇ ਨਾਲ ਰਿਹਾ ਕਰ? ਤੁਹਾਨੂੰ ਪਤਾ ਲੱਗ ਜੇ ਵੀ ਇਹ ਨਸ਼ਾ ਕਰਦਾ, ਤੁਸੀਂ ਕਹੋਗੇ ਵੀ ਤੂੰ ਇਹਦੇ ਨਾਲ ਰਿਹਾ ਕਰ? ਅਗਲਾ ਛਿੱਤਰ ਫੇਰ ਕੇ ਆਪਣੇ ਬੱਚਿਆਂ ਨੂੰ ਕਹਿੰਦਾ ਵੀ ਤੂੰ ਨਸ਼ੇ ਵਾਲੇ ਦੇ ਨਾਲ ਨਹੀਂ ਜਾਣਾ, ਉਹਦਾ ਸੰਗ ਨਹੀਂ ਕਰਨਾ। ਇਹ ਤੇ ਦਰੁਸਤ ਹੈ, ਸੱਚ ਹੈ ਇਹ। ਅਸੀਂ ਆਪਣੀਆਂ ਕਮਜ਼ੋਰੀਆਂ ਨੂੰ ਮੰਨਣ ਨੂੰ ਤਿਆਰ ਨਹੀਂ। ਸਾਡੇ ਪੰਜਾਬ ਦੇ ਲੋਕ ਨਸ਼ਾ ਕਰਦੇ ਨੇ, ਨਸ਼ਾ ਵੇਚਦੇ ਨੇ ਸ਼ਰੇਆਮ। ਕੀ ਕਿਹਾ ਕੰਗਣਾ ਰਣੌਤ ਨੇ? ਆਪਣੇ ਸੂਬੇ ਦੇ ਨੌਜਵਾਨਾਂ ਨੂੰ ਬਚਣ ਵਾਸਤੇ ਕਿਹਾ, ਪੜ੍ਹ ਲਿਖ ਕੇ ਕੁਝ ਬਣਨ ਵਾਸਤੇ ਕਿਹਾ।
ਅਸੀਂ ਰੀਸ ਕਿਉਂ ਨਹੀਂ ਕਰਦੇ? ਅਸੀਂ ਉਹਨੂੰ ਚਰਚਾ ਛੇੜੀ ਹੈ, ਕੰਗਣਾ ਨੇ ਫੇਰ ਪੰਗਾ ਲੈ ਲਿਆ। ਕੀ ਪੰਗਾ ਲੈ ਲਿਆ? ਕੋਈ ਪੰਗਾ ਨਹੀਂ ਲਿਆ। ਇਹ ਸੱਚ ਹੈ ਮਿੱਤਰੋ। ਸਾਡੇ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਨਸ਼ੇ ਛਡਾਉਣ ਵਾਲੀਆਂ ਕਮੇਟੀਆਂ ਬਣੀਆਂ ਹੋਈਆਂ ਨੇ। ਪਿੰਡਾਂ ਦੇ ਸਰਪੰਚ ਨਸ਼ਾ ਵੇਚ ਵੀ ਰਹੇ ਨੇ, ਨਸ਼ਾ ਕਰ ਵੀ ਰਹੇ ਨੇ ਸ਼ਰੇਆਮ। ਉਹਨੇ ਗਲਤ ਕੀ ਕਿਹਾ? ਤੁਸੀਂ ਦੇਖਿਆ ਕੋਈ ਹਿਮਾਚਲ ਦਾ, ਕੋਈ ਸ਼ਿਮਲੇ ਦਾ ਲੀਡਰ ਜਾਂ ਕੋਈ ਨੌਜਵਾਨ ਨਸ਼ੇ ਦੀ ਭੇਟ ਚੜਿਆ ਹੋਵੇ? ਸੁਣੀ ਕੋਈ ਖਬਰ? ਅਸੀਂ ਰੋਜ਼ ਸੁਣਦੇ ਹਾਂ, ਫਲਾਣੇ ਪਿੰਡ ਵਿੱਚ ਓਵਰਡੋਜ਼ ਡੋਜ਼ ਦੇ ਨਾਲ ਮਰ ਗਿਆ, ਫਲਾਣੇ ਪਿੰਡ ਦੇ ਵਿੱਚ ਐਕਸੀਡੈਂਟ ਹੋ ਗਿਆ, ਨਸ਼ਾ ਵੱਧ ਕੀਤਾ ਹੋਇਆ ਸੀ, ਫਲਾਣੇ ਨਸ਼ੇ ਵਾਲੇ ਨੇ ਕਿਸੇ ਦੇ ਘਰ ਲੁੱਟ ਖੋਹ ਕਰ ਲਈ। ਅਸੀਂ ਪੰਜਾਬ ਵਿੱਚ ਸੁਣ ਰਹੇ ਹਾਂ। ਜਿਹੜਾ ਉਹਨੇ ਬਿਆਨ ਦਿੱਤਾ ਹੈ ਨਾ, ਇਹ ਸੌ ਪਰਸੈਂਟ ਸਹੀ ਦਿੱਤਾ ਹੈ, ਸਾਡੇ ਤੇ ਢੁਕਦਾ ਹੈ। ਅਸੀਂ ਬੇਸ਼ਰਮ ਕਿਉਂ ਆ? ਅਸੀਂ ਸੱਚ ਨੂੰ ਸੁਣਦੇ ਕਿਉਂ ਨਹੀਂ, ਹਾਜ਼ਮ ਕਿਉਂ ਨਹੀਂ ਕਰਦੇ? ਮੈਂ ਆਪਣੇ ਘਰ ਬੈਠਾ, ਮੇਰੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਐ। ਤੁਹਾਡੇ ਵਿੱਚੋਂ ਕਿਹੜਾ ਬੰਦਾ, ਕਮੈਂਟ ਕਰਕੇ ਦੱਸਿਓ ਕਿ ਮੈਂ ਆਪਣੇ ਬੱਚਿਆਂ ਨੂੰ ਨਸ਼ੇ ਵਾਲਿਆਂ ਦੇ ਨਾਲ ਤੋਰਦਾ। ਤੁਹਾਡੇ ਚੋਂ ਕਿਹੜਾ ਬੰਦਾ ਹੈ ਜਿਹੜਾ ਕਹੇ ਆਪਣੇ ਬੱਚਿਆਂ ਨੂੰ ਕਿ ਆਹ ਨਸ਼ਾ ਕਰਦਾ, ਤੂੰ ਇਹਦੇ ਨਾਲ ਰਿਹਾ ਕਰ? ਕੋਈ ਕਹਿ ਸਕਦਾ ਤੁਹਾਡੇ ਵਿੱਚੋਂ? ਅਸੀਂ ਕਿਉਂ ਨਹੀਂ ਮੰਨਣ ਨੂੰ ਤਿਆਰ? ਮੈਂ ਕਹਿਣਾ ਕੰਗਣਾ ਰਣੌਤ ਇਹੋ ਜਿਹਾ ਬਿਆਨ ਇੱਕ ਦਿਨ ਨਹੀਂ, ਮਹੀਨੇ ਵਿੱਚ ਤੀਹ ਵਾਰੀ ਦੇਵੇ ਘੱਟੋ ਘੱਟ, ਰੋਜ਼ ਕਵੇ ਕਿ ਪੰਜਾਬ ਦੇ ਵਿੱਚ ਨਸ਼ਾ ਹੈਗਾ, ਪੰਜਾਬ ਦੇ ਵਿੱਚ ਨਸ਼ਾ ਵਿਕਦਾ ਹੈ, ਪੰਜਾਬ ਦੇ ਨੌਜਵਾਨ ਨਸ਼ਾ ਕਰਦੇ ਨੇ, ਕਹਿਣਾ ਚਾਹੀਦਾ। ਜਿਹੜੀ ਗੱਲ ਅਸੀਂ ਕਹਿਣੀ ਸੀ, ਉਹ ਸਾਡੇ ਵਿਰੋਧੀ ਕਹਿ ਰਹੇ ਨੇ। ਕੀ ਗੱਲ, ਸਾਨੂੰ ਸ਼ਰਮ ਨਹੀਂ ਆਉਂਦੀ? ਇਹ ਗੱਲਾਂ ਮਿੱਤਰੋ ਬਹੁਤ ਕੌੜੀਆਂ ਨੇ, ਪਰ ਸਾਡੀਆਂ ਕਮਜ਼ੋਰੀਆਂ ਨੇ। ਅਸੀਂ ਆਪਣੀ ਔਲਾਦ ਵਿਗਾੜ ਦਿੱਤੀ ਹੈ। ਆ ਵੱਡਿਆਂ ਘਰਾਂ ਦੇ ਕਾਕੇ ਬਦਫੈਲੀਆਂ ਕਰਦੇ ਨੇ, ਜਾਂਦੇ ਨੇ ਸ਼ਿਮਲੇ ਘੁੰਮਣ ਵਾਸਤੇ, ਚੰਡੀਗੜ੍ਹ ਤੋਂ ਕੁੜੀਆਂ ਚੱਕੀਆਂ ਹੁੰਦੀਆਂ ਨੇ, ਸ਼ਰੇਆਮ ਪੁਲਿਸ ਨੇ ਰਾਹ ਦੇ ਵਿੱਚ ਘੇਰ ਕੇ ਛਿੱਤਰ ਪਰੇਡ ਕੀਤੀ ਆ, ਸ਼ਰੇਆਮ ਡਰੱਗ ਫੜੀ ਗਈ ਹੈ ਗੱਡੀਆਂ ਦੇ ਵਿੱਚੋਂ, ਫੀਮ ਫੜੀ ਗਈ ਹੈ, ਭੁੱਕੀ ਫੜੀ ਗਈ ਹੈ, ਕੈਪਸੂਲ ਫੜੇ ਗਏ ਨੇ। ਤੇ ਇਹਦੇ ਵਿੱਚ ਕੰਗਣਾ ਨੇ ਕਿਹਾ ਕੀ ਹੈ? ਸਹੀ ਕਿਹਾ ਬਿਲਕੁਲ। ਇਹ ਸਾਡੀਆਂ ਕਰਤੂਤਾਂ ਨੇ, ਇਹ ਸਾਡੀਆਂ ਕਰਤੂਤਾਂ ਨੰਗੀਆਂ ਹੋਣੀਆਂ ਚਾਹੀਦੀਆਂ ਨੇ, ਫਿਰ ਸਾਨੂੰ ਥੋੜੀ ਬਹੁਤੀ ਸ਼ਰਮ ਆਉਣੀ ਹੈ। ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਕਰਿਓ, ਕਮੈਂਟ ਕਰਿਓ ਔਰ ਲੋਕਾਂ ਤੱਕ ਜਾਵੇ। ਜਿਨ੍ਹਾਂ ਦੇ ਪੁੱਤ ਨਸ਼ੇ ਕਰਦੇ ਨੇ, ਉਹਨਾਂ ਨੂੰ ਥੋੜੀ ਬਹੁਤੀ ਸਮਝ ਆ ਜਾਏ ਕਿ ਸਾਡਾ ਵਿਰੋਧੀ ਵੀ ਸਾਡੇ ਤੇ ਤੰਜ ਕੱਸ ਰਿਹਾ, ਇਹ ਸਾਡੀਆਂ ਗਲਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।